ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ, ਜਿਸ ਨਾਲ ਸ਼ਹਿਰ ਵਾਸੀਆਂ ਅਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੀ ਟੀਮ ਵੱਲੋਂ ਖਜ਼ਾਨਾ ਗੇਟ ਅਤੇ ਗੇਟ ਹਕੀਮਾ ਤੱਕ ਦਾ ਦੌਰਾ ਕੀਤਾ ਗਿਆ, ਜਿੱਥੇ ਸਬਜ਼ੀ ਵੇਚਣ ਵਾਲਿਆਂ ਨੇ ਆਪਣੀਆਂ ਦੁਕਾਨਾਂ ਸੜਕਾਂ ਤੇ ਲਗਾਈਆਂ ਹੋਈਆਂ ਹਨ, ਜੋ ਟ੍ਰੈਫਿਕ ਅਤੇ ਵੈਂਡਰ ਐਕਟ ਦੇ ਨਿਯਮਾਂ ਦੇ ਵਿਰੁੱਧ ਹਨ।
ਇਸ ਵੇਲੇ ਅਸੀਂ ਗੇਟ ਖਜ਼ਾਨਾ ਤੇ ਗੇਟ ਹਕੀਮਾਂ ਦੇ ਵਿਚਕਾਰ ਮੌਜੂਦ ਹਾਂ ਤੇ ਨਜ਼ਾਰਾ ਇੱਕ ਵਾਰੀ ਮੈਂ ਕਹਾਂਗਾ ਕਿ ਦਿਖਾ ਦਿਓ ਕਿ ਕੀ ਹਾਲਾਤ ਨੇ ਸੜਕਾਂ ਦੇ, ਜਿੱਥੇ ਜਿਹਦਾ ਦਿਲ ਕਰਦਾ ਉਹ ਦੁਕਾਨਦਾਰੀ ਖੋਲ੍ਹ ਕੇ ਬਹਿ ਜਾਂਦਾ ਹੈ। ਤੇ ਕਰੇਟ ਚੈੱਕ ਕਰੋ ਤੁਸੀਂ ਕਿ ਕਰੇਟ ਕਿੱਦਾਂ ਸੜਕਾਂ ਦੇ ਉੱਤੇ ਰੱਖੇ ਹੋਏ ਨੇ। ਸੋ ਨਾਜਾਇਜ਼ ਕਬਜ਼ਿਆਂ ਦੀ ਅੰਮ੍ਰਿਤਸਰ ਦੇ ਵਿੱਚ ਭਰਮਾਰ ਹੈ, ਸੜਕਾਂ ਅੱਗੇ ਤੰਗ ਨੇ। ਵਾਰ-ਵਾਰ ਅਸੀਂ ਨਗਰ ਨਿਗਮ ਨੂੰ, ਲੋਕਾਂ ਨੂੰ ਅਸੀਂ ਕਹਿ ਚੁੱਕੇ ਹਾਂ, ਪਰ ਲੋਕ ਜਿਹੜੇ ਨੇ ਉਹ ਸਮਝਣ ਨੂੰ ਤਿਆਰ ਨਹੀਂ। ਦੁਕਾਨਦਾਰੀਆਂ ਸੜਕ ਦੇ ਵਿਚਕਾਰ ਬੈਠ ਕੇ ਕੀਤੀਆਂ ਜਾ ਰਹੀਆਂ ਨੇ। ਅਸੀਂ ਕਿਸੇ ਦੇ ਰੋਜ਼ਗਾਰ ਦੇ ਖਿਲਾਫ ਨਹੀਂ, ਪਰ ਜਿਹੜਾ ਰੋਜ਼ਗਾਰ ਹੈ ਉਹ ਵੀ ਕਿਸੇ ਤਰੀਕੇ ਦੇ ਨਾਲ ਕਰਨਾ ਚਾਹੀਦਾ ਹੈ, ਕਾਨੂੰਨ ਨੂੰ ਛਿੱਕੇ ਨਹੀਂ ਟੰਗਣਾ ਚਾਹੀਦਾ। ਇਹਦੇ ਵਾਸਤੇ ਵੀ ਐਕਟ ਬਣੇ ਹੋਏ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਵਿਚਕਾਰ ਦੁਕਾਨਾਂ ਲਾਈਆਂ ਹੋਈਆਂ ਨੇ ਤੇ ਇਹਨਾਂ ਨੂੰ ਚਾਹੀਦਾ ਹੈ, ਮੇਰੀ ਗੁਜ਼ਾਰਿਸ਼ ਹੈ ਕਿ ਸੜਕ ਦੇ ਵਿਚਕਾਰ ਆ ਕੇ ਬੈਠਣ, ਤਾਂ ਜੋ ਜੇ ਦਿੱਕਤ ਦੇਣੀ ਹੈ ਲੋਕਾਂ ਨੂੰ ਤਾਂ ਫਿਰ ਪੂਰੀ ਤਰ੍ਹਾਂ ਦਿਓ। ਤੇ ਉਧਰ ਜਿਹੜਾ ਨਗਰ ਨਿਗਮ ਦਾ ਭੂਮੀ ਵਿਭਾਗ ਹੈ ਉਹ ਇਸ ਵੱਲ ਕੋਈ ਧਿਆਨ ਜਿਹੜਾ ਹੈ ਨਹੀਂ ਦੇ ਰਿਹਾ, ਸ਼ਾਇਦ ਉਹ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ। ਸੋ ਇਸ ਦਾ ਇਸ ਵੱਲ ਧਿਆਨ ਕਰਨਾ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਜਿਹੜਾ ਹੈ ਨਿਯਮਾਂ ਦਾ ਜਿਹੜਾ ਪਾਠ ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਸੋ ਅਸੀਂ ਫੇਰ ਕਹਿ ਰਹੇ ਹਾਂ ਕਿ ਅਸੀਂ ਕਿਸੇ ਦੇ ਰੋਜ਼ਗਾਰ ਦੇ ਖਿਲਾਫ ਨਹੀਂ, ਪਰ ਫੁੱਟਪਾਥਾਂ ਵੀ ਮੱਲੀਆਂ ਹੋਈਆਂ ਨੇ ਤੇ ਹੁਣ ਸੜਕਾਂ ਵੱਲ ਰੁਖ ਕੀਤਾ ਹੋਇਆ ਇਹਨਾਂ ਦੁਕਾਨਦਾਰਾਂ ਨੇ। ਸੋ ਇਸ ਵੱਲ ਧਿਆਨ ਜ਼ਰੂਰ ਕਰਨਾ ਚਾਹੀਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।